ਗੁਰਮਤਿ ਕਾਵਿ ਸ੍ਰੀ ਗੁਰੂ ਨਾਨਕ ਦੇਵ ਜੀ, ਤੀਸਰੀ ਰਚਨਾ, ਤੀਸਰਾ ਸ਼ਬਦ, ਗਗਨ ਮੈ ਥਾਲ। ਗਗਨ ਮੈ ਥਾਲ ਰਵਿ ਚੰਦ ਦੀਪਕ ਬਨੇ, ਤਾਰੇ ਕਾ ਮੰਡਲ ਜਨਕ ਮੋਤੀ, ਧੂਪ ਮਲਿਆਨਲੋ ਪਵਨ ਚਵਰੋ ਕਰੇ, ਸਗਲ ਬਨਰਾਈ ਫੁਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਅਨਹਤਾ ਸ਼ਬਦ ਵਜੰਤ ਭੇਰੀ ਰਹਾਉ। ਗਗਨ ਦਾ ਮਤਲਬ ਅਸਮਾਨ, ਸਾਰਾ ਅਸਮਾਨ ਥਾਲ ਹੈ, ਗਗਨ ਮੈਂ ਥਾਲ। ਰਵ ਚੰਦ ਸੂਰਜ ਤੇ ਚੰਦ, ਦੀਪਕ ਬਣੇ ਦੀਵੇ ਹਨ। ਤਾਰੇ ਕਾ ਮੰਡਲ ਜਨਕ ਮੋਤੀ, ਤੇ ਤਾਰਿਆਂ ਦਾ ਸਮੂਹ ਇਸ ਤਰ੍ਹਾਂ ਵਾ ਕਿ ਜਿਵੇਂ ਥਾਲ ਦੇ ਵਿੱਚ ਮੋਤੀ ਰੱਖੇ ਹੋਏ ਹਨ। ਧੂਪ ਮਲਿਆਨ ਲੋ ਪਵਨ ਚਵਰੋ ਕਰੇ, ਮੱਲਿਆ ਪਰਬਤ ਵੱਲੋਂ ਆਉਣ ਵਾਲੀ ਹਵਾ ਧੂਪ ਦੇ ਰਹੀ ਹੈ ਤੇ ਚੌਰ ਕਰ ਰਹੀ ਹੈ। ਸਗਲ ਬਨਰਾਈ ਫੁਲੰਤ ਜੋਤੀ, ਤੇ ਸਾਰੀ ਬਨਸਪਤੀ ਪ੍ਰਭੂ ਦੀ ਆਰਤੀ ਲਈ ਫੁੱਲ ਦੇ ਰਹੀ ਹੈ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਭਵ ਖੰਡਨਾ ਮਤਲਬ ਕਿ ਹੇ ਜੀਵਾਂ ਦੇ ਜਨਮ ਮਰਨ ਕੱਟਣ ਵਾਲੇ, ਤੇਰੀ ਕੈਸੀ ਸੁੰਦਰ ਆਰਤੀ ਹੋ ਰਹੀ ਹੈ। ਅਨਹਤਾ ਸ਼ਬਦ ਵਜੰਤ ਭੇਰੀ, ਇੱਕ ਰਸ ਜੀਵਨ ਰੌਂਦੇ ਮਾਨੋ ਤੇਰੀ ਆਰਤੀ ਵਾਸਤੇ ਨਗਾਰੇ ਵੱਜ ਰਹੇ ਨੇ। ਰਹਾਉ ਦਾ ਮਤਲਬ ਥੋੜਾ ਰੋਕ ਕੇ। ਹੁਣ ਸਾਹਸ, ਸਾਹਸ ਕੀ ਸ਼ਬਦ ਆ ਹਜ਼ਾਰਾਂ, ਇਹ ਸ਼ਬਦ ਦਾ ਅਰਥ ਹੈਗਾ ਹਜ਼ਾਰਾਂ, ਠੀਕ ਆ, ਮਤਲਬ ਕਿ ਹਜ਼ਾਰਾਂ। ਨੈਣ ਦਾ ਮਤਲਬ ਅੱਖਾਂ। ਸਾਰੇ ਜੀਵਾਂ ਵਿੱਚ ਵਿਆਪਕ ਹੋਣ ਕਰਕੇ, ਸਾਰਿਆਂ ਜੀਵਾਂ ਦੇ ਵਿੱਚ ਹੋਣ ਕਰਕੇ ਪਰਮਾਤਮਾ ਤੇਰੀਆਂ ਹਜ਼ਾਰਾਂ ਅੱਖਾਂ ਨੇ, ਪਰ ਨਿਰਾਕਾਰ ਹੋਣ ਕਰਕੇ ਪਰਮਾਤਮਾ ਤੇਰੀ ਕੋਈ ਅੱਖ ਨਹੀਂ ਹੈ। ਫਿਰ ਆ ਜਾਂਦਾ ਸਹਸ ਮੂਰਤ, ਹਜ਼ਾਰਾਂ ਤੇਰੀਆਂ ਸ਼ਕਲਾਂ ਹਨ ਪਰ ਤੇਰੀ ਕੋਈ ਵੀ ਸ਼ਕਲ ਨਹੀਂ, ਨਿਰਾ ਹੋਣ ਕਰਕੇ ਕੋਈ ਸ਼ਕਲ ਨਹੀਂ। ਸਾਹਸ ਪਦ, ਹਜ਼ਾਰਾਂ ਤੇਰੇ ਸੋਹਣੇ ਪੈਰ ਹਨ ਪਰ ਤੇਰਾ ਇੱਕ ਵੀ ਪੈਰ ਨਹੀਂ। ਗੰਧ ਮਤਲਬ ਨੱਕ, ਹਜ਼ਾਰਾਂ ਤੇਰੇ ਨੱਕ ਹਨ ਪਰ ਤੂੰ ਨੱਕ ਤੋਂ ਬਿਨਾਂ ਹੀ ਹੈ। ਇਵ ਚਲਤ ਮੋਹੀ, ਤੇਰੇ ਅਜਿਹੇ ਕੌਤਕਾਂ ਨੇ ਮੈਨੂੰ ਹੈਰਾਨ ਕੀਤਾ ਹੋਇਆ ਹੈ। ਅਗਲਾ, ਸਭ ਮਹਿ ਜੋਤ ਜੋਤ ਹੈ ਸੋਏ, ਸਾਰੇ ਜੀਵਾਂ ਵਿੱਚ ਇੱਕ ਉਹੀ ਪਰਮਾਤਮਾ ਦੀ ਜੋਤ ਵਰਤ ਰਹੀ ਹੈ। ਤਿਸ ਕੇ ਚਾਨਣ ਸਭ ਮਹਿ ਚਾਨਣ ਹੋਏ, ਉਸ ਜੋਤ ਦੇ ਪ੍ਰਕਾਸ਼ ਨਾਲ ਹੀ ਸਾਰੇ ਜੀਵਾਂ ਵਿੱਚ ਚਾਨਣ ਹੈ, ਜਾਣੀ ਸੂਝ-ਬੂਝ ਹੈ, ਸੋਝੀ ਹੈ। ਗੁਰਸਾਖੀ ਜੋਤ ਪ੍ਰਗਟ ਹੋਏ, ਪਰ ਇਸ ਜੋਤ ਦਾ ਗਿਆਨ ਗੁਰੂ ਦੀ ਸਿੱਖਿਆ ਨਾਲ ਹੀ ਹੁੰਦਾ ਹੈ। ਗੁਰ ਸਾਖੀ ਜੋਤ ਪ੍ਰਗਟ ਹੋਏ, ਗੁਰੂ ਦੀ ਸਿੱਖਿਆ ਦੇ ਨਾਲ ਹੀ ਇਸ ਜੋਤ ਦਾ ਗਿਆਨ ਹੁੰਦਾ ਹੈ। ਜੋਤ ਸੁਭਾਵੇ ਸੋ ਆਰਤੀ ਹੋਏ, ਇਸ ਸਰਵ ਵਿਆਪਕ ਜੋਤ ਦੀ ਆਰਤੀ ਇਹੀ ਹੈ ਕਿ ਜੋ ਕੁਝ ਉਹਦੀ ਰਜ਼ਾ ਵਿੱਚ ਹੋ ਰਿਹਾ ਹੈ ਉਹ ਜੀਵ ਨੂੰ ਚੰਗਾ ਲੱਗੇ।
ਅਗਲਾ, ਹਰ ਚਰਨ ਕਮਲ ਮਕਰੰਦ ਲੋਭਤ ਮਨੋ ਅਨਦਿਨੋ ਮੋਹਿ ਆਹੀ ਪਿਆਸਾ। ਹੇ ਪ੍ਰਮਾਤਮਾ, ਤੇਰੇ ਚਰਨ ਰੂਪ ਕੌਲ ਫੁੱਲਾਂ ਦੇ ਰਸ ਲਈ ਮੇਰਾ ਮਨ ਲਲਚਾਉਂਦਾ ਹੈ। ਹਰ ਚਰਨ ਕਮਲ ਮਕਰੰਦ ਲੋਭਤ ਮਨੋ ਅਨਦਿਨੋ ਮੋਹਿ ਆਹੀ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਗ ਕੋ ਹੋਏ ਜਾਤੇ ਤੇਰੇ ਨਾਮ ਵਾਸਾ। ਮੈਨੂੰ ਨਾਨਕ ਪਪੀਹੇ ਨੂੰ ਆਪਣੀ ਮਿਹਰ ਦਾ ਜਲ ਦੇ, ਜਿਸ ਦੀ ਬਰਕਤ ਨਾਲ ਮੈਂ ਤੇਰੇ ਨਾਮ ਵਿੱਚ ਮਸਤ ਰਹਾਂ। ਹੁਣ ਇਹਦਾ ਕੇਂਦਰੀ ਭਾਵ ਕੀ ਹੈ? ਸਾਰੀ ਕੁਦਰਤ ਹਰ ਸਮੇਂ ਸਰਗੁਣ ਤੇ ਨਿਰਗੁਣ ਸਰੂਪ ਵਾਲੇ ਪ੍ਰਭੂ ਦੀ ਆਰਤੀ ਉਤਾਰਨ ਦੇ ਆਹਰ ਵਿੱਚ ਲੱਗੀ ਹੋਈ ਹੈ, ਜਾਣੀ ਆਰਤੀ ਉਤਾਰ ਰਹੀ ਹੈ, ਪਰਮਾਤਮਾ ਦੀ ਆਰਤੀ ਉਤਾਰ ਰਹੀ ਹੈ। ਜੀ ਜੀਵ ਪ੍ਰਭੂ ਦੇ ਚਰਨਾਂ ਨਾਲ ਜੁੜ ਕੇ ਉਹਦੀ ਕਿਰਪਾ ਨਾਲ ਉਹਦੀ ਕਿਰਪਾ ਨਾਲ ਪਰਮਾਤਮਾ ਦੀ ਕਿਰਪਾ ਨਾਲ ਪ੍ਰਾਪਤ ਹੋਈ ਗੁਰੂ ਦੀ ਸਿੱਖਿਆ ਅਨੁਸਾਰ ਜਦੋਂ ਸਾਰੇ ਜੀਵਾਂ ਵਿੱਚ ਪ੍ਰਭੂ ਦੀ ਜੋਤ ਨੂੰ ਵਸਦੀ ਅਨੁਭਵ ਕਰਕੇ ਉਹਦੇ ਭਾਣੇ ਵਿੱਚ ਚੱਲਦਾ ਵਾ, ਜਾਣੀ ਕਿ ਜੋ ਤਿਸ ਭਾਵੇ ਸੋ ਆਰਤੀ ਹੋਏ। ਇਹੀ ਲਾਈਨ ਪੜ੍ਹੀ ਹੈ ਨਾ ਆਪਾਂ, ਜੋ ਤਿਸ ਭਾਵੇ ਸੋ ਆਰਤੀ ਹੋਏ, ਮਤਲਬ ਕਿ ਜੀਵ ਉਸ ਪਰਮਾਤਮਾ ਦੀ ਗੁਰੂ ਦੀ ਸਿੱਖਿਆ ਦੇ ਨਾਲ ਉਸ ਪਰਮਾਤਮਾ ਦੇ ਭਾਣੇ ਦੇ ਅਨੁਸਾਰ ਹੀ ਚੱਲਦਾ ਵਾ, ਤਾਂ ਉਹ ਵੀ ਕੁਦਰਤ ਦੁਆਰਾ ਉਤਾਰੀ ਜਾ ਰਹੀ ਆਰਤੀ ਵਿੱਚ ਸ਼ਾਮਲ ਹੋ ਜਾਂਦਾ ਹੈ। ਹੁਣ ਇਹਦੇ ਛੋਟੇ ਪ੍ਰਸ਼ਨ ਆ ਗਏ ਕਿ ਗਗਨ ਮੈ ਥਾਲ ਬਾਣੀ ਵਿੱਚ ਕਿਸ ਦੀ ਆਰਤੀ ਉਤਾਰੀ ਜਾ ਰਹੀ ਹੈ? ਪਰਮਾਤਮਾ ਦੀ। ਠੀਕ ਹੈ, ਆਪਾਂ ਲਾਈਨ ਪੜ੍ਹੀ ਹੈ ਨਾ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਭਵ ਖੰਡਨਾ ਮਤਲਬ ਜੀਵਾਂ ਦੇ ਜਨਮ ਮਰਨ ਕੱਟਣ ਵਾਲੇ ਪਰਮਾਤਮਾ, ਤੇਰੀ ਕੈਸੀ ਸੁੰਦਰ ਆਰਤੀ ਹੋ ਰਹੀ ਹੈ। ਫਿਰ ਕਿਹਦੀ ਆਰਤੀ ਹੋ ਰਹੀ ਹੈ? ਪਰਮਾਤਮਾ ਦੀ। ਭਵ ਖੰਡਨਾ ਦੀ ਆਰਤੀ ਵਿੱਚ ਗਗਨ ਕੀ ਹੈ? ਗਗਨ ਆਪਾਂ ਪਹਿਲਾਂ ਹੀ ਪੜ੍ਹਿਆ, ਅਸਮਾਨ, ਥਾਲ। ਭਵ ਖੰਡਨਾ ਦੀ ਆਰਤੀ ਵਿੱਚ ਸੂਰਜ ਤੇ ਚੰਦ ਕੀ ਨੇ? ਦੀਵੇ। ਤਾਰਿਕਾ ਮੰਡਲ ਕੀ ਆ? ਮੋਤੀ। ਪੌਣ ਕੀ ਆ? ਚਵਰ। ਬਨਸਪਤੀ ਕੀ ਕਰ ਰਹੀ ਹੈ? ਸੁਗੰਧੀ ਤੇ ਫੁੱਲ ਦੇ ਰਹੀ ਹੈ। ਪਰਮਾਤਮਾ ਦੀ ਸਰਵ ਵਿਆਪਕ ਜੋਤ ਦਾ ਗਿਆਨ ਕਿਸ ਤਰ੍ਹਾਂ ਪ੍ਰਾਪਤ ਹੁੰਦਾ ਹੈ? ਗੁਰੂ ਦੀ ਸਿੱਖਿਆ ਨਾਲ। ਕੌਣ ਉਤਾਰ ਰਿਹਾ ਵਾ? ਇਹ ਜਿਹੜੀ ਗਗਨ ਮੈ ਥਾਲ ਆਰਤੀ ਆ ਭਵ ਖੰਡਨਾ ਦੀ, ਕੌਣ ਉਤਾਰ ਰਿਹਾ? ਸਾਰੀ ਕੁਦਰਤ। ਗਗਨ ਮੈ ਥਾਲ ਬਾਣੀ ਵਿੱਚ ਪ੍ਰਭੂ ਦਾ ਸਰੂਪ ਕਿਸ ਤਰ੍ਹਾਂ ਦਾ ਵਾ? ਦੋਨੇ ਤਰ੍ਹਾਂ ਦਾ ਵਾ, ਸਰਗੁਣ ਤੇ ਨਿਰਗੁਣ। ਗੁਰਮਤਿ ਕਾਵਿ ਧਾਰਾ ਦੇ ਮੋਢੀ ਕਵੀ ਕੌਣ ਹਨ? ਗੁਰਮਤਿ ਕਾਵਿ ਧਾਰਾ ਦੇ ਮੋਢੀ ਕੌਣ ਨੇ? ਸ੍ਰੀ ਗੁਰੂ ਨਾਨਕ ਦੇਵ ਜੀ।